ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਆ? ਉਹ ਠੀਕ ਹੋ ਦੋਸਤੋ? ਅੱਜ ਤੁਹਾਨੂੰ ਇੱਕ ਨਵੀਂ ਕਹਾਣੀ ਨਾਲ ਰੂਬਰੂ ਕਰਾਉਣੇ ਆ। ਹਾਸੇ ਵਾਲੀ ਵੀ ਆ ਤੇ ਇਹ ਸਾਰਿਆਂ ਨੂੰ ਪਤਾ ਹੀ ਆ ਵੀ ਜਦੋਂ ਵੀ ਆਪਾਂ ਗ੍ਰਸਤ ਕਰਦੇ ਹਾਂ ਕਦੇ ਵਾਸਤੇ ਆਪਣੇ ਯਾਨੀ ਕਿ ਘਰ ਵਾਲੀਆਂ ਕੁਛ ਵੀ ਨਹੀਂ ਕਿਸੇ ਨੂੰ ਕਹਿੰਦੀਆਂ ਕਰਨ ਵਾਸਤੇ, ਬੰਦੇ ਨੂੰ ਹੀ ਪਹਿਲ ਕਰਨੀ ਪੈਂਦੀ ਆ ਪਹਿਲਾਂ। ਐਂ ਇੱਕ ਵਾਰ ਦੀ ਗੱਲ ਆ, ਇੱਕ ਮੁੰਡੇ ਦਾ ਵਿਆਹ ਹੋਇਆ ਹੁੰਦਾ, ਯਾਨੀ ਕਿ ਹੋ ਜਾਂਦੇ ਆ ਅੱਠ ਨੌ ਸਾਲ, ਲਾ ਲਓ ਵੀ ਅੱਠ ਨੌ ਸਾਲ ਵਿਆਹ ਨੂੰ ਹੋਏ ਹੋਏ ਆ। ਉਹ ਡੇਲੀ ਸੋਚਦਾ ਯਾਰ ਵੀ ਜਦੋਂ ਮੇਰਾ ਜੀਅ ਕਰਦਾ ਮੈਂ ਉਦੋਂ ਕਹਿ ਦਿੰਦਾ ਗਾ ਘਰ ਵਾਲੀ ਨੂੰ ਵੀ ਅੱਜ ਆਪਾਂ ਗ੍ਰਸਤ ਕਰਾਂਗੇ, ਅਤੇ ਵੀ ਯਾਰ ਉਹ ਕਦੇ ਨਹੀਂ ਕਹਿੰਦੀ ਵੀ ਅੱਜ ਮੈਂ ਪੁੱਛੂੰਗਾ ਉਹਨੂੰ। ਉਹ ਕਹਿੰਦੇ ਆ, ਉਹ ਪੁੱਛਦਾ ਆਪਦੀ ਘਰ ਵਾਲੀ ਨੂੰ, ਕਹਿੰਦਾ ਵੀ ਜਦੋਂ ਭਗਵਾਨ ਨੇ ਮੇਰਾ ਜੀਅ ਕਰਦਾ ਮੈਂ ਉਦੋਂ ਤੈਨੂੰ ਕਹਿ ਦਿੰਦਾ ਵੀ ਅੱਜ ਆਪਾਂ ਗ੍ਰਸਤ ਕਰਾਂਗੇ, ਅਤੇ ਕਹਿੰਦਾ ਤੂੰ ਕਦੇ ਨਹੀਂ ਕਿਹਾ। ਉਹ ਕਹਿੰਦੀ ਜੀ ਛੱਡੋ ਪਰਾਂ ਵੀ ਹੁਣ ਆਪਣੇ ਬੱਚੇ ਵੱਡੇ ਵੱਡੇ ਹੋ ਗਏ, ਇਹ ਕੰਮਾਂ 'ਚ ਕੀ ਰੱਖਿਆ ਹੈਗਾ। ਕਹਿੰਦਾ ਨਹੀਂ, ਕਹਿੰਦੀ ਕਹਿੰਦੀ ਜੀ ਮੈਨੂੰ ਸੰਗ ਲੱਗਦੀ ਆ। ਕਹਿੰਦਾ ਨਹੀਂ, ਤੂੰ ਵੀ ਜਦੋਂ ਤੇਰਾ ਜੀਅ ਕਰਦਾ ਹੁੰਦਾ ਵੀ ਵੀ ਤੂੰ ਨਾ ਇੱਕ ਪੁਰਾਣੇ ਜਿਵੇਂ ਘਰਾਂ 'ਚ ਆਪਣੇ ਉਹ ਬਣਾਇਆ ਹੁੰਦਾ ਸੀ ਆਲਾ, ਉਹ ਦੀਵਾ ਧਰਨ ਨੂੰ, ਵੀ ਉੱਥੇ ਇੱਕ ਵੀ ਤੂੰ ਉੱਥੇ ਡੱਬਾ ਧਰ ਦਿਆ ਕਰ ਜਦੋਂ ਤੇਰਾ ਜੀਅ ਕਰਦਾ ਹੁੰਦਾ ਗ੍ਰਸਤ ਕਰਨ ਨੂੰ। ਉਹ ਕਹਿੰਦੀ ਠੀਕ ਆ ਜੀ। ਭਾਈ ਬੰਦਾ ਕੰਮ 'ਤੇ ਵਗ ਜਾਂਦਾ, ਘਰ ਵਾਲੀ ਨੂੰ ਘਰ ਅੱਜ ਦੇਖਦਾ ਘਰੇ ਭਾਈ ਡੱਬਾ ਧਰਿਆ ਹੁੰਦਾ ਆਲੇ 'ਚ, ਉਹ ਖੁਸ਼ ਹੋ ਜਾਂਦਾ, ਕਹਿੰਦਾ ਮੇਰੀ ਅੱਜ ਘਰ ਵਾਲੀ ਦਾ ਜੀਅ ਕਰਦਾ ਕਰਨ ਨੂੰ। ਅਤੇ ਭਾਈ ਕੀ ਕਰਦਾ ਉਹ ਗ੍ਰਸਤ ਕਰ ਲੈਂਦੇ ਆ। ਫੇਰ ਦੂਜੇ ਦਿਨ ਫੇਰ ਜਦੋਂ ਕੰਮ ਤੋਂ ਆਉਂਦਾ ਫੇਰ ਧਰਿਆ ਹੁੰਦਾ ਭਾਈ ਆਲੇ 'ਚ ਡੱਬਾ। ਫੇਰ ਉਹ ਕਹਿੰਦਾ ਵੀ ਚੱਲ ਅੱਜ ਇਹਦਾ ਫੇਰ ਜੀਅ ਕਰਦਾ ਹੋਣਾ, ਵੀ ਚੱਲ ਕੋਈ ਨਹੀਂ ਕਰ ਲੈਂਦੇ ਹਾਂ, ਹੈ ਨਾ। ਫੇਰ ਕਰ ਲੈਂਦਾ, ਅਤੇ ਜਦੋਂ ਫੇਰ ਕਰ ਲੈਂਦਾ ਤੀਜੇ ਦਿਨ ਫੇਰ ਧਰਿਆ ਹੁੰਦਾ ਭਾਈ, ਐਂ ਦਸ ਦਿਨ ਹੋ ਜਾਂਦਾ ਨਿੱਤ ਹੀ ਡੱਬਾ ਧਰਿਆ ਹੋਇਆ ਕਰੇ। ਵੀ ਬੰਦਾ ਹੁਣ ਹੰਭਿਆ ਹਾਰਿਆ ਹੁੰਦਾ, ਥੱਕਿਆ ਹੁੰਦਾ ਗਾ, ਡੇਲੀ ਕਿੱਥੇ ਹੋਣਾ ਇਹ ਹੁੰਦਾ ਕੰਮ ਹੈ ਨਾ। ਹੰਭੇ ਹਾਰੇ ਤੋਂ ਥੱਕੇ ਹਾਰੇ ਤੋਂ ਤੋਂ ਪਤਾ ਲੱਗਦਾ ਵੀ ਯਾਰ ਇਹ ਚੀਜ਼ਾਂ ਕਿੱਥੇ ਉਹ ਹੁੰਦੀਆਂ ਨੇ, ਡੇਲੀ ਦਾ ਕੰਮ ਚੱਲ ਦੋ ਦਿਨ ਤਿੰਨ ਦਿਨਾਂ ਬਾਅਦ ਚੱਲ ਜਾਂਦਾ ਹੁੰਦਾ ਗਾ। ਹੁਣ ਤੋਂ ਅੱਠ ਨੌ ਸਾਲ ਹੋ ਗਏ ਵਿਆਹ ਨੂੰ, ਉਦੋਂ ਇਹ ਚੀਜ਼ਾਂ ਹੁਣ ਡੇਲੀ ਵਾਂਗੂ ਤੁਹਾਨੂੰ ਨਵੇਂ ਨਵੇਂ ਵਿਆਹ 'ਚ ਤਾਂ ਚੱਲ ਚਾਅ ਹੁੰਦਾ ਗਾ। ਅਤੇ ਭਾਈ ਤੋਂ ਦਸਵੇਂ ਗਿਆਰ੍ਹਵੇਂ ਦਿਨ ਦੇਖਦੇ ਆ ਐਂ ਧਰਿਆ ਹੁੰਦਾ, ਗਿਆਰ੍ਹਵੇਂ ਬਾਰ੍ਹਵੇਂ ਦਿਨ ਉਹ ਆਉਂਦਾ ਨਹੀਂ ਹੈਗਾ ਘਰੇ, ਪਿੰਡ ਦੇ ਬਾਹਰ ਬਹਿ ਜਾਂਦਾ। ਉਹ ਜਿਹੜੀ ਜਨਾਨੀ ਹੁੰਦੀ ਹੈ, ਜਾਣੀ ਕਿ ਘਰ ਵਾਲੀ ਹੁੰਦੀ ਆ ਉਹਦੇ ਮੁੰਡੇ ਦੀ, ਉਹ ਕਹਿੰਦੀ ਆ ਵੀ ਆਪਦੇ ਡੈਡੀ ਨੂੰ ਭਾਲ ਕੇ ਲੈ ਕੇ ਆਓ ਵੀ ਕਿੱਥੇ ਆ। ਜਦੋਂ ਉਹ ਦੇਖਦੇ ਆ ਅਤੇ ਜਵਾਕ ਜਾਂਦੇ ਆ, ਉਹ ਪਿੰਡ ਦੇ ਬਾਹਰ ਬੈਠਾ ਹੁੰਦਾ। ਉਹ ਕਹਿੰਦਾ ਵੀ ਉਹ ਕਹਿੰਦੇ ਡੈਡੀ ਆ ਜਾ ਘਰੇ, ਵੀ ਮੰਮੀ ਬੁਲਾਉਂਦੀ ਆ ਤੈਨੂੰ, ਵੀ ਘਰੇ ਆ ਜਾਓ। ਉਹ ਕਹਿੰਦਾ ਮੈਂ ਨਹੀਂ ਆਉਂਦਾ ਘਰੇ। ਕਹਿੰਦਾ ਕਹਿੰਦਾ ਗੱਲ ਕੀ ਆ? ਹੁਣ ਜਵਾਕਾਂ ਨੂੰ ਕੀ ਦੱਸੇ ਵੀ ਕੀ ਗੱਲ ਆ। ਅਤੇ ਕਹਿੰਦਾ ਪਹਿਲਾਂ ਤੁਸੀਂ ਐਂ ਕਰੋ, ਤੋਂ ਬਾਹਲੀ ਜ਼ੋਰ ਲਾਉਣ ਲੱਗ ਜਾਂਦਾ ਜਵਾਕ ਵੀ ਡੈਡੀ ਚੱਲੋ ਘਰੇ, ਵੀ ਘਰੇ ਤਾਂ ਜਾਣਾ ਗਾ। ਉਹ ਕਹਿੰਦਾ ਐਂ ਕਰੋ ਵੀ ਪਹਿਲਾਂ ਤੁਸੀਂ ਐਂ ਦੇਖ ਕੇ ਆਓ ਵੀ ਜਿਹੜਾ ਆਪਣਾ ਘਰ ਆ, ਵੀ ਦਰਵਾਜ਼ਾ ਗਾ, ਵੀ ਉਹਦੇ ਬਾਰਾਂ 'ਚ ਡੱਬਾ ਧਰਿਆ ਹੋਇਆ ਉਹਦੇ ਚਾਲੇ 'ਚ। ਭਾਈ ਜਾਂਦਾ ਇੱਕ ਜਵਾਕ ਭੱਜਿਆ ਭੱਜਿਆ, ਅਤੇ ਉਹ ਕਹਿੰਦਾ ਹਾਂ ਡੈਡੀ ਧਰਿਆ ਹੋਇਆ। ਕਹਿੰਦਾ ਕਹਿੰਦਾ ਫੇਰ ਉਹ ਕਹਿੰਦਾ ਮੈਂ ਮੈਂ ਨਹੀਂ ਜਾਂਦਾ। ਕਹਿੰਦਾ ਕਿਉਂ ਡੈਡੀ? ਕਹਿੰਦਾ ਚਾਹੇ ਤਾਂ ਤੁਸੀਂ ਡੱਬੇ ਹੀ ਰੱਖ ਲਓ ਆਲੇ 'ਚ, ਕਹਿੰਦਾ ਚਾਹੇ ਫਿਰ ਮੈਨੂੰ ਹੀ ਰੱਖ ਲਓ। ਕਹਿੰਦਾ ਇਹ ਵੀ ਐਂ ਗੱਲ ਆ ਵੀ ਵੀ ਜਨਾਨੀ ਨੂੰ ਨਾ ਕੰਟਰੋਲ 'ਚ ਹੀ ਠੀਕ ਰਹਿੰਦਾ ਗਾ, ਵੀ ਸੰਗਦੀ ਹੀ ਚੰਗੀ ਰਹਿੰਦੀ ਹੈ ਇਹ ਚੀਜ਼ ਮਾਮਲੇ 'ਚ, ਇਹ ਚੀਜ਼ਾਂ 'ਚ ਵੀ ਇਹਦਾ ਬਾਹਲਾ ਨਾ ਉਹ ਕਰੇ ਹੈ ਨਾ, ਹਿਸਾਬ ਨਹੀਂ ਰੱਖੇ ਤੀਵੀਂ ਨੂੰ, ਘਰ ਵਾਲੀ ਨੂੰ। ਵੀ ਇਹ ਚੀਜ਼ਾਂ ਦਾ ਸੈਕਸ ਬਾਹਲਾ ਵਧਾਉਣ ਨਾਲ ਆਪ ਨੂੰ ਨੁਕਸਾਨ ਆ। ਅਤੇ ਵੀ ਇਹ ਜਾਣੀ ਕਿ ਸ਼ਰਮ ਹੀ ਚੰਗੀ ਹੈ ਇਹ ਕੰਮਾਂ 'ਚ। ਇਹ ਗੱਲ ਹੁੰਦੀ ਆ ਵੀ ਜਾਣੀ ਕਿ ਐਵੇਂ ਕਿਸੇ ਨੂੰ ਕਹੀ ਜਾਣਾ ਵੀ ਤੂੰ ਕਹਿੰਦੀ ਨਹੀਂ, ਤੂੰ ਅਗਲੀ ਡੱਬਾ ਧਰਨ ਲੱਗ ਗਈ, ਫਿਰ ਅਗਲਾ ਤੇਰੇ ਵਰਗਾ ਜਾਂ ਮੇਰੇ ਵਰਗਾ ਲਾ ਲਓ ਵੀ ਕੋਈ ਵੀ ਵੀ ਫਿਰ ਪਹੁੰਚਦਾ ਨਹੀਂ ਘਰੇ, ਥੱਕ ਜਾਂਦਾ ਅਗਲਾ। ਠੀਕ ਆ ਵੀਰੇ, ਮੈਂ ਫਿਰ ਮਿਲਦੇ ਅਗਲੀ ਕਹਾਣੀ ਨਾਲ।